ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਹਾਸਲ ਕਰਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਣ ਵਾਲੀਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਕਮੇਟੀ ਵੱਲੋਂ ਬੇਨਤੀ ਅਤੇ ਦਿੱਤੀ ਗਈ ਚੇਤਾਵਨੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਕਮੇਟੀ ਨੰਗਲ ਲੁਬਾਣਾ ਦੀ ਜਥੇਬੰਦੀ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਹਾਸਲ ਕਰਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਆਉਣ ਅਤੇ ਜਾਣ ਵਾਲੀਆਂ ਸੰਗਤਾਂ ਨੂੰ ਇਸ ਧਾਰਮਿਕ ਦਿਹਾੜੇ ਨਾਲ ਸੰਬੰਧਿਤ ਮਾਣ ਮਰਿਆਦਾ ਨੂੰ ਬਰਕਰਾਰ ਰੱਖਣ ਲਈ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਅਤੇ ਚੇਤਾਵਨੀ ਦਿੱਤੀ ਗਈ। ਆਪਣੇ ਟਰੈਕਟਰਾਂ ਅਤੇ ਮੋਟਰਸਾਈਕਲਾਂ ਅਤੇ ਆਉਣ ਜਾਣ ਸਮੇਂ ਸਪੀਕਰਾਂ ਦੀਆਂ ਆਵਾਜ਼ਾਂ ਡੈਕ ਲਾਉਣ ਸਮੇਂ ਘੱਟ ਰੱਖੀਆਂ ਜਾਣ ਦੀ ਗੱਲ ਆਖੀ ਅਤੇ ਅਸ਼ਲੀਲ ਹਰਕਤਾਂ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਨਸ਼ਿਆਂ ਤੋਂ ਦੂਰ ਰਹਿ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਹਾਸਲ ਕੀਤੀਆਂ ਜਾਣ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਖਬਰ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਕੁ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਨ ਲੱਗੇ ਆਂ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਜੋ ਹੁਣ ਸੰਗਤਾਂ ਹੋਲੇ ਮਹੱਲੇ ਤੇ ਜਾਣੀਆਂ ਨੇ, ਉਹਨਾਂ ਨੂੰ ਖਾਸ ਕਰਕੇ ਜਥੇਬੰਦੀ ਵੱਲੋਂ ਬੇਨਤੀ ਆ ਕਿ ਭਾਈ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਉੱਥੇ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਆ, ਹਰ ਸਾਲ ਉਹਨਾਂ ਨੂੰ ਬੇਨਤੀ ਕਰੀਦੀ ਆ ਕਿ ਉੱਥੇ ਹੁੱਲੜਬਾਜ਼ੀ ਜਿਹੜੀ ਉਹ ਨਾ ਕੀਤੀ ਜਾਵੇ। ਇਸ ਵਾਰ ਵੀ ਆਪਾਂ ਹੁੱਲੜਬਾਜ਼ਾਂ ਨੂੰ ਬੇਨਤੀ ਕਰਦੇ ਆ ਵੀ ਕੋਈ ਵੀ ਆਪਣੇ ਮੋਟਰਸਾਈਕਲਾਂ ਦੇ ਸੈਂਸਰ ਲਾਹ ਕੇ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਡੈਕ ਲਾ ਕੇ ਕੋਈ ਵੀ ਵੀਰ ਨਾ ਜਾਵੇ, ਕਿਉਂਕਿ ਆਪਾਂ ਮਾਹੌਲ ਨੂੰ ਵੀ ਖਰਾਬ ਕਰਦੇ ਆ। ਆਵਾਜ਼ ਦੇ ਨਾਲ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਮੋਹਰੇ ਜਿਹੜਾ ਬੰਦਾ ਜਾ ਰਿਹਾ ਜਾਂ ਪਿੱਛੇ ਕੋਈ ਆ ਰਿਹਾ ਵੀ ਕੌਣ ਅੱਗੇ ਪਿੱਛੇ ਉਹਦੇ ਜਾ ਰਿਹਾ, ਤੇ ਬਹੁਤ ਸਾਰੇ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਆ। ਤੇ ਆਪਾਂ ਉੱਥੇ ਜਾਂਦੇ ਕਿਉਂ ਆ? ਜਾਂਦੇ ਤੇ ਆਪਾਂ ਉੱਥੇ ਖੁਸ਼ੀਆਂ ਲੈਣ ਵਾਸਤੇ ਆ, ਤੇ ਜੇ ਆਪਾਂ ਉਹਨਾਂ ਖੁਸ਼ੀਆਂ ਨੂੰ ਗਮੀਆਂ ਦੇ ਵਿੱਚ ਬਦਲ ਦਈਏ ਤੇ ਸਾਡੇ ਵਾਸਤੇ ਬਹੁਤ ਮਾੜੀ ਗੱਲ ਆ, ਕਿਉਂਕਿ ਅਸੀਂ ਮਾਹੌਲ ਨੂੰ ਸਾਫ਼ ਸੁਥਰਾ ਰੱਖਣਾ ਇਹ ਸਾਡਾ ਖਾਲਸਾ ਪੰਥ ਦਾ ਉੱਥੇ ਫਰਜ਼ ਬਣਦਾ, ਕਿਉਂਕਿ ਉਹ ਸਾਡਾ ਸਿੱਖੀ ਦਾ ਧੁਰਾ ਹੈ। ਉੱਥੋਂ ਹੀ ਦਸਮ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਉੱਥੇ ਹੀ ਜਾ ਕੇ ਅਸੀਂ ਹਰ ਵਾਰ ਹੁੱਲੜਬਾਜ਼ੀਆਂ ਕਰਦੇ ਹਾਂ। ਹੁੱਲੜਬਾਜ਼ਾਂ ਨੂੰ ਵੀ ਬੇਨਤੀ ਆ ਤੇ ਜਿਹੜੇ ਉੱਥੇ ਨਿਹੰਗ ਸਿੰਘਾਂ ਤੋਂ ਬਗੈਰ ਜਿਹੜੇ ਉੱਥੇ ਰਗੜੇ ਲਾਉਂਦੇ ਆ, ਉਹਨਾਂ ਨੂੰ ਵੀ ਸਾਡੀ ਖਾਸ ਬੇਨਤੀ ਆ ਵੀ ਭਾਈ ਇਸ ਵਾਰ ਜਿਹੜਾ ਵੀ ਅਸੀਂ ਫੜ ਲਿਆ, ਜਾਂ ਜੂਆ ਖੇਡਦਾ ਉੱਥੇ ਕੋਈ ਫੜ ਲਿਆ, ਜਾਂ ਜਿਹੜੇ ਨਕਲੀ ਖੁਸਰੇ ਬਣਦੇ ਆ ਮੁੰਡੇ, ਜੇ ਅਸੀਂ ਉਹ ਫੜ ਲਏ ਤੇ ਉਹਨਾਂ ਨੂੰ ਫਿਰ ਸੋਧਾ ਜਿਹੜਾ ਵਾ ਉਹ ਚੰਗੀ ਤਰ੍ਹਾਂ ਲਾਇਆ ਜਾਵੇਗਾ। ਹਰ ਵਾਰ ਅਸੀਂ ਵੇਖੀਦਾ ਕਿ ਹੁੱਲੜਬਾਜ਼ ਤੇ ਖਾਸ ਕਰਕੇ ਭਈਏ ਵੀ ਉੱਥੇ ਜਿਹੜੇ ਦੇਗਾਂ ਰਗੜਦੇ ਆ, ਉਹਨਾਂ ਨੂੰ ਸਾਡੀ ਬੇਨਤੀ ਆ ਵੀ ਜਿਹੜਾ ਵੀ ਅਸੀਂ ਇਹੋ ਜਿਹੀ ਹੁੱਲੜਬਾਜ਼ੀ ਕਰਦਾ ਸਾਡੇ ਹੱਥੇ ਲੱਗ ਗਿਆ ਤੇ ਫੇਰ ਨਾ ਕਿਹੋ ਕਿ ਨਿਹੰਗ ਸਿੰਘਾਂ ਨੇ ਵਾਅਦਾ ਕੀਤਾ ਵਾ, ਆਪਾਂ ਉਹਨੂੰ ਬਖਸ਼ਣਾ ਨਹੀਂ ਜੇ। ਸੋ ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।